ਕੀ ਹੋਇਆ ਕੀ ਆ?
ਗੋਲੀ ਚਲਾਤੀ ਅੰਦਰ।
ਅੱਛਾ
ਪਹਿਲਾਂ ਸਾਨੂੰ ਲੱਗਿਆ ਪਟਾਕੇ ਚੱਲ ਰਹੇ ਜੀ ਉੱਥੇ, ਸਾਨੂੰ ਪਹਿਲਾਂ ਲੱਗਿਆ ਪਟਾਕੇ ਚੱਲ ਰਹੇ ਆ ਉਸ ਤੋਂ ਜਦੋਂ ਫਾਇਰ ਇੱਕਦਮ ਸਟਾਰਟ ਹੋਏ ਆ ਤੇ ਮੁੰਡੇ ਇੱਧਰ ਨੂੰ ਐਦਾਂ ਭੱਜੇ ਇੱਧਰ ਨੂੰ ਸਾਰੇ, ਉਹ ਜਿਹੜੇ ਮੁੰਡੇ ਗੋਲੀਆਂ ਵਾਲੇ ਸੀਗੇ, ਠੀਕ ਹੈ ਜੀ।
ਅੱਛਾ
ਉਸ ਤੋਂ ਇੱਥੇ ਫਾਇਰ ਹੋਏ ਨੇ, ਇੱਥੇ ਵੀ ਕਰਕੇ ਥੋੜੇ ਲਾਈਟਾਂ ਉੱਥੇ ਪਤਾ ਨਹੀਂ ਪਤਾ ਨਹੀਂ ਕਿਤੇ ਗੋਲੀਆਂ ਵੱਜੀਆਂ
ਉਹ ਇੱਥੇ ਕਰੇ ਜੀ ਇੱਥੇ ਚੌਂਕ ਤੇ ਇੱਥੇ ਚੌਂਕ
ਕਿੰਨੇ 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 ਕੁ ਫਾਇਰ ਹੋਏ ਨੇ
ਪਤਾ ਨਹੀਂ। ਤਿੰਨ ਕਹਿੰਦੇ 6 ਫਾਇਰ ਹੋਏ ਨੇ, ਤਿੰਨ ਮੁੰਡੇ ਸੀਗੇ ਜੀ ਉਹ।
ਅੱਛਾ ਉਹ ਜ਼ਖਮੀ ਆ?
ਹਾਂ ਪਛਾਣ ਜ਼ਖਮੀ ਆ, ਉਹ ਲੈ ਕੇ ਉਹਨੂੰ ਗੱਡੀ 'ਚ ਲੈ ਗਏ।
ਅੱਛਾ ਕਿੱਥੇ ਲੱਗੀ ਹੋਈ ਪਤਾ ਦੇਖਿਆ
ਰੁਪਏ ਭਾਜੀ ਉਹਨੇ ਲੈ ਕੇ ਗੱਡੀ ਭਾਜੀ ਕਿਹੜੇ ਹਸਪੀਟਲ ਲੈ ਕੇ ਪਤਾ ਨਹੀਂ ਹੈ।
ਕੋਈ ਬਲਾਚੋਰੀਆ ਕਿਹਦੇ ਲੱਗੀ ਗੋਲੀ ਪਤਾ ਲੱਗਿਆ?
ਪਤਾ ਲੱਗਿਆ
ਪਤਾ ਨਹੀਂ ਭਾਜੀ, ਜਿੱਦਾਂ ਅਸੀਂ ਦਰਸ਼ਕ ਦੇਖਣ ਆਏ ਆ ਨਾ ਦਰਸ਼ਕਾਂ ਦੇ ਉੱਪਰ ਗੋਲੀਆਂ ਚੱਲੀਆਂ ਜੀ ਉੱਥੇ।
ਹਾਂ ਹਾਂ ਕੋਈ ਕਹਿੰਦਾ Rana Balachoria ਏਦਾਂ ਸੁਣਿਆ ਨਾਮ ਹੈ
ਰਾਣਾ ਚੱਕ ਰਾਣਾ ਚੱਕ ਤੱਕ ਆ
ਕਿਹੜਾ
ਰਾਣਾ ਚੱਕਤਾ ਜੀ
ਕੌਣ ਸੀ
ਕਿ- ਕਿੱਥੇ ਦਾ
ਕੋਚ ਆਪਣਾ ਸ਼ਾਕਰਪੁਰ ਦਾ ਕੋਚ।
ਅੱਛਾ।
ਉਹਦੇ ਗੋਲੀਆਂ ਮੂੰਹ ਤੇ ਸਾਰੇ ਕਿਤੇ।
ਨਾ ਨਾ ਕਿੰਨੇ ਕਿੰਨੇ ਫਾਇਰ ਹੋਏ ਨੇ 10 12 ਫਾਇਰ ਚੱਲੇ ਨੇ ਯਾਰ ਇਹ ਅੰਦਰ ਹੋਏ ਨੇ ਬਾਹਰਲੇ ਪਾਸੇ
ਚਾਰ ਪੰਜ ਗੋਲੀਆਂ ਉਰੇ ਸੱਤ ਅੱਠ ਫੇਰ ਹੋਇਆ ਜੀ। ਬਾਹਰ ਜੀ ਬਾਹਰ, ਜੋ ਟੀਮਾਂ ਬਾਹਰ ਆ ਰਹੀਆਂ ਤੀਆਂ ਹੁਣ ਭੇਜਿਆ ਹਸਪੀਟਲ ਗਈ ਆ ਗੱਡੀ ਭੇਜਤੀ ਉਹ।
ਵਜ੍ਹਾ ਵਜ੍ਹਾ ਕੀ ਹੋਈ? ਵਜ੍ਹਾ ਕੀ ਹੋਈ ਗੱਲ ਕ-
ਉਹ ਬੰਦੇ ਕਿਹੜੀ ਕਿੰਨੀਆਂ ਗੱਡੀਆਂ 'ਚ ਆਏ ਸੀ?
ਇੱਕੋ ਬੰਦਾ ਸੀ ਉਹ ਸਪਲੈਂਡਰ ਮੋਟਰ ਤੇ ਤਿੰਨ ਬੰਦੇ।
ਅੱਛਾ।
ਕਿੰਨੇ ਵਜੇ ਹੋਇਆ ਕੰਮ ਇਹ?
ਯਾ ਹੁਣੀ ਹੋਇਆ ਜੀ ਪੰਜ
ਹੁਣੇ
5 ਮਿੰਟ ਹੋਏ 5 ਮਿੰਟ ਹੋਏ।
ਕੋਈ ਕਿਆ ਕੋਈ ਬਹਿਸ ਵੀ ਹੋਈ ਕਿ ਸਿੱਧੀ ਫਾਇਰ ਕਰਿਆ?
ਸਿੱਧੀ ਫਾਇਰ ਕਰਿਆ ਜੀ 6 ਵਜੇ ਪੌਣੇ ਕਿਸੇ ਦੀ ਗੱਲ ਆਈ ਸਾਰੀ ਦੇਖੋ ਮੜਾ
ਸਿੱਧੇ ਫਾਇਰ ਕਰੇ ਜੀ ਉਹਨਾਂ ਨੇ ਏਦਾਂ ਲੱਗਿਆ ਪਟਾਕੇ ਚੱਲ ਰਹੇ ਆ, ਬਾਅਦ ਚ ਪਤਾ ਲੱਗਿਆ ਵੀ ਇੱਥੇ ਤਾਂ ਫਾਇਰ ਹੋ ਗਏ।
ਜਾਂਦੇ ਵੀ ਚਲੋ ਕਿਆ ਨਾਮ ਹੈ ਤੁਹਾਡਾ ਚਲ ਠੀਕ ਓਕੇ ਓਕੇ ਸਭ ਬੰਦੇ ਜਿਹਦੇ ਲੱਗੀ ਸੱਟ ਠੀਕ ਹੈ ਜਿਹਦੇ ਗੋਲੀ ਲੱਗੀ
ਦੇਖਿਓ ਖਿਡਾਰੀ ਮੇਰਾ ਤਾਂ
ਅ, ਉਹਨੂੰ ਹਸਪੀਟਲ ਲੈ ਕੇ ਗਏ ਹਾਂ ਤੇ ਮੈਂ ਫੋਰਟਿਸ ਦਾਖਲ ਕਰਾ ਕੇ ਆਇਆ।
ਹਾਂ ਹਾਂ ਕੀ ਨਾਂ ਕੀ ਬੰਦੇ ਦੇ ਲੱਗੀ ਹੈ?
ਅਜੇ ਅ, ਅ, ਸਾਰਾ ਤੁਹਾਨੂੰ ਦੱਸਦੇ ਹਾਂ ਡਿਟੇਲ
ਹਾਂ ਹਾਂ ਕਿੰਨੇ ਕੁ ਲੱਗੇ ਬੁਲਟ ਬੁਲਟ?
ਅਜੇ ਅ, ਉਹਨੂੰ ਹਸਪੀਟਲ ਛੱਡ ਕੇ ਆਇਆ।
ਫੇਸ ਤੇ ਲੱਗੀ ਹੈ?
ਮੈਂ ਕਰ ਦੱਸਦਾ ਜੀ।
ਚਲੋ ਠੀਕ।
ਅੱਜ ਕੀ ਹੋਇਆ ਕੀ ਆ ਹੁਣ ਜਿਹੜਾ
ਨਹੀਂ ਬ- ਬਾਈ ਜੀ ਅਜੇ ਟੂ ਅਰਲੀ ਹੈ। ਮੈਂ ਉਹਨੂੰ ਚੁੱਕ ਕੇ ਅ, ਉਹ ਜਿਹੜਾ ਬੰਦਾ ਸੀਗਾ ਉਹਨੂੰ ਉੱਥੇ ਲੈ ਕੇ ਗਏ ਹਾਂ ਫੋਰਟਿਸ ਚ ਦਾਖਲ ਕਰਾਇਆ।
ਅਲਾਈਵ ਹੈ ਬੰਦਾ ਠੀਕ ਹੈ ਜਿਉਂਦਾ ਨਾ? ਠੀਕ ਹੈ ਜੀ ਥੈਂਕ ਯੂ ਸਰ ਇਹ ਸੰਡੀਐਸ।